ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਕੋਹਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ ਅੱਠ ਦਸ ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ, ਲੇਕਿਨ ਗੱਲ ਇਹ ਆ, the man doesn't work, the system works. ਕੋਹਲੂ ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ, ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ। ਅਮਨ ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ, ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਕੋਹਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ, ਹਾਂ,
ਤਿੰਨ ਜਣਿਆਂ ਤੋਂ ਪੁੱਛ ਲਿਆ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ, ਐਂ ਚੱਲਦਾ ਹੁੰਦਾ। ਤਿੰਨ ਬੰਦੇ, ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਚਲੋ ਠੀਕ ਹੈ, ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਸਰਦਾਰ ਬੈਠੋ ਜੀ, ਬੈਠੋ, ਬੈਠੋ।